ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਅਲੱਗ-ਅਲੱਗ ਤਰ੍ਹਾਂ ਦੇ ਸੂਟਸ। ਜਿਹੜੇ ਨਵੇਂ ਵਿਊਅਰਸ ਦੇਖਦੇ ਆ, ਉਹਨਾਂ ਨੂੰ ਦੱਸ ਦਿੰਨੇ ਆ ਜੀ, ਸਰਵ ਕਰਦੇ ਆ ਸ਼੍ਰੀ ਮੁਕਤਸਰ ਸਾਹਿਬ ਤੋਂ, ਜੋ ਕਿ ਪੰਜਾਬ ਦੇ ਵਿੱਚ ਹੈ, ਕਿਉਂਕਿ ਆਊਟਰ ਸਟੇਟਸ ਦਾ ਮੋਸਟਲੀ ਇਹੀ ਕੁਐਸਚਨ ਹੁੰਦਾ ਕਿ ਸ਼੍ਰੀ ਮੁਕਤਸਰ ਸਾਹਿਬ ਹੈ ਕਿੱਥੇ। ਪੰਜਾਬ ਦੇ ਵਿੱਚ ਹੈ ਜੀ। ਤਾਂ ਤੁਸੀਂ ਕੋਈ ਵੀ ਸੂਟ ਹੈ ਜਿਹੜਾ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਾਡੇ ਤੋਂ ਜਾਂ ਰੈਡੀ ਕਰਵਾਉਣਾ ਆ, ਤਾਂ ਤੁਸੀਂ ਸਾਨੂੰ ਜੋ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਉਸ ਦੇ ਉੱਪਰ WhatsApp message ਕਰ ਦੇਣਾ। ਅਗਰ ਸਾਡਾ ਸੂਟ ਹੈ ਤਾਂ ਸਕਰੀਨਸ਼ਾਟ ਲੈ ਕੇ ਭੇਜ ਦੇਣਾ। ਅਗਰ ਤੁਸੀਂ ਕਿਸੇ ਹੋਰ boutique ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਸ਼ੇਅਰ ਕਰ ਸਕਦੇ ਹੋ। ਬਸ ਡਿਜ਼ਾਈਨ ਹੈ ਜਿਹੜਾ ਉਹ ਪ੍ਰੋਪਰਲੀ ਕਲੀਅਰ ਹੋਣਾ ਚਾਹੀਦਾ। ਅਗਰ ਡਿਜ਼ਾਈਨ ਬਲਰਡ ਹੈ ਤਾਂ ਜੀ ਫਿਰ ਤੁਹਾਨੂੰ ਡਿਜ਼ਾਈਨ ਦੇ ਵਿੱਚ ਕੰਪਰੋਮਾਈਜ਼ ਕਰਨਾ ਪਏਗਾ, ਕਿਉਂਕਿ ਵਰਕਰ ਨੇ ਜਿਹੜਾ ਉਸ ਅਕੋਰਡਿੰਗ ਫਿਰ ਰੈਡੀ ਕਰਨਾ ਹੁੰਦਾ। ਸੋ ਕੋਸ਼ਿਸ਼ ਕਰਿਆ ਕਰੋ, ਜਦੋਂ ਤੁਸੀਂ ਸਕਰੀਨਸ਼ਾਟ ਲੈਂਦੇ ਹੋ then ਤੁਸੀਂ ਪ੍ਰੋਪਰ ਸਕਰੀਨਸ਼ਾਟ ਲਓ, ਅਦਰਵਾਈਜ਼ ਸਾਡੇ ਨਾਲ ਵੀਡੀਓ ਸ਼ੇਅਰ ਕਰ ਦਿਓ। ਠੀਕ ਹੈ ਜੀ, ਕਿਉਂਕਿ ਵੀਡੀਓ ਦੇ ਵਿੱਚ ਸਭ ਕੁਝ ਕਲੀਅਰ ਹੋ ਜਾਂਦਾ। ਠੀਕ ਹੈ ਜੀ, ਫਿਰ ਆਪਾਂ ਅੱਜ ਵਾਲੇ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਇਹ ਆਪਣਾ ਮਦਰ ਡਾਟਰ ਦਾ ਕੰਬੋ ਬਣਾਇਆ, ਉਹਨਾਂ ਨੇ ਫੰਕਸ਼ਨ ਤੇ ਵੇਅਰ ਕਰਨ ਦੇ ਲਈ ਸੂਟ ਬਣਾਇਆ। ਇਹ ਹੈਗਾ ਛੋਟੀ ਬੱਚੀ ਦਾ ਸੂਟ, ਜਿਹੜਾ ਕਿ ਆਪਾਂ ਤੁਹਾਨੂੰ ਪਹਿਲਾਂ ਦਿਖਾ ਰਹੇ ਹਾਂ, ਕਿਉਂਕਿ ਬਹੁਤ ਜ਼ਿਆਦਾ ਪਿਆਰਾ ਹੈ। ਠੀਕ ਹੈ ਜੀ, ਸੇਮ ਹੀ ਐਮਬ੍ਰੋਇਡਰੀ ਹੋਈ ਹੋਈ ਹੈ ਇਸ ਤਰ੍ਹਾਂ ਦੇ ਨਾਲ। ਜਿਹੜੀ ਐਮਬ੍ਰੋਇਡਰੀ ਹੈ ਥੋੜੀ ਜਿਹੀ ਆਪਾਂ ਇਹ ਹੈਗੀ ਹੈ ਕਿ ਬੱਚੀ ਦੀ ਐਮਬ੍ਰੋਇਡਰੀ ਫਿਰ ਉਸ ਹਿਸਾਬ ਦੇ ਨਾਲ, ਉਸ ਦੀ ਲੈਂਥ ਦੇ ਹਿਸਾਬ ਦੇ ਨਾਲ ਕਰਨੀ ਸੀ। ਠੀਕ ਹੈ ਜੀ, ਤਾਂ ਇਹ ਹੈਗੀ ਹੈ ਬਾਜੂ ਦੀ ਐਮਬ੍ਰੋਇਡਰੀ, ਫੁੱਲ ਹੈਵੀ ਬਾਜੂ ਬਣੀਆਂ ਹੋਈਆਂ ਨੇ, ਬਿਲਕੁਲ ਬਰੀਕ ਜਿਹੀ ਹੈਗੀ ਹੈ ਜਿਹੜੀ ਆਪਾਂ ਲੇਸ ਲਗਾ ਕੇ ਫਿਨਿਸ਼ਿੰਗ ਦਿੱਤੀ ਹੋਈ ਹੈ ਇੱਥੇ। ਇਸ ਦੇ ਨਾਲ ਆਪਾਂ ਬਣਾਇਆ ਹੋਇਆ ਜੀ ਇਹ ਸ਼ਰਾਰਾ ਇਸ ਤਰ੍ਹਾਂ ਦੇ ਨਾਲ। ਕੰਮ ਤੁਸੀਂ ਦੇਖ ਸਕਦੇ ਹੋ, ਫੁੱਲ ਹੈਵੀ ਕੰਮ। ਉਹਨਾਂ ਨੇ ਕਿਹਾ ਸੀ ਕਿ ਸਾਨੂੰ ਬਿਲਕੁਲ ਸੇਮ ਸੂਟ ਚਾਹੀਦੇ ਹੈਗੇ, ਓਨਾ ਹੀ ਕੰਮ ਹੈਗਾ ਜਿਹੜਾ ਉਹਨਾਂ ਨੂੰ ਡਾਟਰ ਦੇ ਸੂਟ ਤੇ ਵੀ ਚਾਹੀਦਾ ਸੀ। ਤਾਂ ਇਸ ਤਰ੍ਹਾਂ ਦੇ ਨਾਲ ਹੈਗਾ ਜਿਹੜਾ ਆਪਾਂ ਬਾਰਡਰ ਹੈਗਾ ਜਿਹੜਾ ਕਟਦਾਨੇ ਦਾ ਬਣਾਇਆ ਹੋਇਆ। ਠੀਕ ਹੈ ਜੀ, ਵਿੱਚ ਆਪਾਂ ਪਰਲਸ ਦੀ ਹੈਗੀ ਹੈ ਜਿਹੜੀ ਫਿਲਿੰਗ ਕੀਤੀ ਹੋਈ ਹੈ। ਉੱਪਰ ਨੂੰ ਇਸ ਤਰ੍ਹਾਂ ਦੇ ਨਾਲ ਲੇਅਰਸ ਦੇ ਵਿੱਚ ਵੀ ਐਮਬ੍ਰੋਇਡਰੀ ਜਾ ਰਹੀ ਹੈ, ਦੇਖ ਸਕਦੇ ਹੋ ਤੁਸੀਂ। ਇੱਕ ਜਿੱਦਾਂ ਵੱਡਾ ਫਲਾਰ ਦਾ ਪੈਟਰਨ ਜਾ ਰਿਹਾ, ਤਿੰਨ ਇੱਕ ਲੇਅਰ ਦੇ ਵਿੱਚ ਇਹ ਵਾਲਾ ਛੋਟੇ ਦਾ ਪੈਟਰਨ ਆਇਆ ਸੇਮ ਹੀ ਇਸ ਤਰ੍ਹਾਂ ਦੇ ਨਾਲ। ਠੀਕ ਹੈ ਜੀ, ਇਹ ਆਪਾਂ ਪਿਓਰ ਨੈਚੁਰਲ ਕਰੇਪ ਦੇ ਉੱਪਰ ਰੈਡੀ ਕੀਤਾ। ਇਹ ਹੈਗਾ ਜੀ ਉਹਦਾ ਛੋਟੂ ਜਿਹਾ ਦੁਪੱਟਾ ਇਸ ਤਰ੍ਹਾਂ ਦੇ ਨਾਲ। ਹਾਂਜੀ, ਨੈਕਸਟ ਹੈਗਾ ਇਹ ਉਹਨਾਂ ਦਾ ਦੀਦੀ ਦਾ ਖੁਦ ਦਾ ਸ਼ਰਾਰਾ ਹੈ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਦੇਖ ਸਕਦੇ ਹੋ। ਹਾਂਜੀ, ਤੇ ਤੁਸੀਂ ਕੱਪੜਾ ਪੁੱਛਦੇ ਹੁੰਦੇ ਹੋ ਕਿ ਸ਼ਰਾਰੇ ਦੇ ਲਈ ਜਾਂ ਘੱਗਰੇ ਦੇ ਲਈ ਕਿੰਨਾ ਕੱਪੜਾ ਚਾਹੀਦਾ। ਦੇਖੋ ਜੀ, ਡਿਪੈਂਡ ਕਰਦਾ ਕਿ ਤੁਹਾਨੂੰ ਫਲੇਅਰਸ ਕਿੰਨੀਆਂ ਚਾਹੀਦੀਆਂ ਨੇ, ਕਿੰਨਾ ਹੈਵੀ ਚਾਹੀਦਾ। ਵੈਸੇ 4 ਮੀਟਰ ਤੋਂ ਘੱਟ ਤਾਂ ਬਿਲਕੁਲ ਨਹੀਂ ਬਣਦਾ, 4.5 5 ਮੀਟਰ ਦਾ ਆਪਾਂ ਹੈਗਾ ਜਿਹੜਾ ਸ਼ਰਾਰਾ ਜਾਂ ਘੱਗਰਾ ਬਣਾਉਣੇ ਆ। ਠੀਕ ਹੈ ਜੀ, ਤਾਂ ਉਸੇ ਹਿਸਾਬ ਦੇ ਨਾਲ ਹੈਗਾ ਜਿਹੜਾ ਐਮਬ੍ਰੋਇਡਰੀ ਦੀ ਕਾਸਟ ਹੁੰਦੀ ਹੈ। ਠੀਕ ਹੈ, ਹੁਣ ਤੁਸੀਂ ਇਹ ਦੇਖ ਸਕਦੇ ਹੋ ਕਿ ਕਿੰਨਾ ਜਾਲ ਬਣਿਆ ਹੋਇਆ। ਠੀਕ ਹੈ, ਤਾਂ ਇਹ 4.5 ਮੀਟਰ ਕੱਪੜੇ ਦੇ ਉੱਪਰ ਜਾਲ ਬਣਿਆ ਹੋਇਆ। ਬਾਕੀ ਦੀ ਐਮਬ੍ਰੋਇਡਰੀ ਤਾਂ ਤੁਸੀਂ ਬਾਅਦ ਦੇ ਵਿੱਚ ਛੱਡ ਦਿਓ, ਉਹ ਵੀ ਤਾਂ ਓਨੇ ਤੇ ਹੋਈ ਹੈ, ਬਟ ਇਹ ਪ੍ਰੋਪਰ ਜਾਲ ਹੈ ਜਿਹੜਾ ਬਣਿਆ ਹੋਇਆ, ਇਹ 4.5 ਮੀਟਰ ਕੱਪੜੇ ਦੇ ਉੱਪਰ ਬਣਿਆ ਹੋਇਆ।
ਠੀਕ ਹੈ ਜੀ। ਸੇਮ ਹੀ ਐਮਬ੍ਰੋਇਡਰੀ ਜਿੱਦਾਂ ਆਪਾਂ ਤੁਹਾਨੂੰ ਛੋਟੀ ਬੱਚੀ ਵਾਲਾ ਦਿਖਾਇਆ ਹੈ, ਸੇਮ ਹੀ ਐਮਬ੍ਰੋਇਡਰੀ ਹੈ ਜਿਹੜੀ ਆਪਾਂ ਇਹਦੇ ਤੇ ਕੀਤੀ ਹੈ। ਤੁਸੀਂ ਇਹ ਦੇਖ ਸਕਦੇ ਹੋ ਕਿ ਇਹ ਇੱਕ ਸਾਈਡ ਹੈ ਇਹਦੀ, ਠੀਕ ਹੈ, ਫਰੰਟ ਐਂਡ ਬੈਕ ਹੈ। ਇਹ ਦੂਸਰੀ ਸਾਈਡ ਦਾ ਕੰਮ। ਤਾਂ ਜਿਹੜੇ ਮਤਲਬ ਕਿ ਵਰਕ ਦੀ ਕਾਸਟ ਹੈ, ਤਾਂ ਕਸਟਮਰ ਨੂੰ ਖੁਦ ਨੂੰ ਪਤਾ ਲੱਗ ਜਾਂਦਾ ਹੈ। ਫਿਰ ਵਰਕ ਤੁਸੀਂ ਜਿੱਦਾਂ ਦਾ ਡਿਸਾਈਡ ਕਰੋਗੇ ਹੈ ਨਾ ਜੀ, ਉਸ ਤਰ੍ਹਾਂ ਦੀ ਹੈ ਜਿਹੜੀ ਕਾਸਟ ਹੁੰਦੀ ਹੈ ਐਮਬ੍ਰੋਇਡਰੀ ਦੀ। ਜਿੱਦਾਂ ਆਪਾਂ ਤੁਹਾਨੂੰ ਬੱਚੀ ਦਾ ਦੁਪੱਟਾ ਦਿਖਾਇਆ, ਸੇਮ ਹੀ ਆਪਾਂ ਇਹ ਵਾਲਾ ਦੁਪੱਟਾ ਰੈਡੀ ਕੀਤਾ ਹੋਇਆ ਇਸ ਤਰ੍ਹਾਂ ਦੇ ਨਾਲ। ਹਾਂਜੀ, ਤੇ ਇਹ ਹੈਗੀ ਆਪਣੀ ਸ਼ਰਟ ਦੀ ਐਮਬ੍ਰੋਇਡਰੀ, ਫੁੱਲ ਹੈਵੀ ਸ਼ਰਟ ਬਣੀ ਹੋਈ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ। ਪਹਿਲਾਂ ਆਪਾਂ ਸਟਾਰਟ ਕਰਦੇ ਹਾਂ ਇਸ ਦੇ ਘੇਰੇ ਤੋਂ। ਜਿਹੜਾ ਇਹ ਵਾਲਾ ਬਾਰਡਰ ਹੈ, ਇਹ ਆਪਾਂ ਇਸ ਦੇ ਘੇਰੇ ਤੇ ਵੀ ਲਿਆ ਹੋਇਆ, ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਇਹ ਚੀਜ਼ ਹੈਗੀ ਹੈ ਜਿਹੜੀ ਪੈਟਰਨ ਹੈ ਘੇਰੇ ਤੇ ਆਉਂਦਾ ਹੈ, ਠੀਕ ਹੈ। ਤਾਂ ਉਸ ਤੋਂ ਉੱਪਰ ਇਸ ਤਰ੍ਹਾਂ ਦੇ ਨਾਲ ਡਿਜ਼ਾਈਨ ਆਏਗਾ। ਇਹ ਤੁਹਾਡੀ ਪੂਰੀ ਸ਼ਰਟ ਰਹੇਗੀ, ਠੀਕ ਹੈ। ਇਹ ਜੋ ਡਿਜ਼ਾਈਨ ਹੈ ਇਸ ਦੇ ਨਾਲ ਨਾਲ ਇਹ ਫਿਟਿੰਗ ਸੀਨ ਦੇ ਨਾਲ ਨਾਲ ਜਾਏਗਾ। ਹਾਂਜੀ, ਤੇ ਇਹ ਰਹਿਣਾ ਆ ਫੁੱਲ ਹੈਵੀ ਨੈਕ, ਠੀਕ ਹੈ ਜੀ। ਐਮਬ੍ਰੋਇਡਰੀ ਤੁਸੀਂ ਦੇਖ ਸਕਦੇ ਹੋ। ਅਗਰ ਆਪਾਂ ਇਸ ਦੇ ਵਿੱਚ ਯੂਜ਼ ਹੋਏ ਮਟੀਰੀਅਲ ਦੀ ਗੱਲ ਕਰੀਏ ਤਾਂ ਹਰ ਤਰ੍ਹਾਂ ਦਾ ਮਟੀਰੀਅਲ ਆਪਾਂ ਇਸ ਦੇ ਵਿੱਚ ਯੂਜ਼ ਕੀਤਾ ਹੋਇਆ। ਇਸ ਦੇ ਵਿੱਚ ਪਰਲਸ ਵੀ ਯੂਜ਼ ਹੋਏ ਨੇ, ਤਿੱਲਾ ਆਪਾਂ ਯੂਜ਼ ਕੀਤਾ ਹੋਇਆ, ਸੀਕੁਐਂਸ ਦੀ ਐਮਬ੍ਰੋਇਡਰੀ ਹੈ, ਦਬਕਾ ਯੂਜ਼ ਕੀਤਾ ਹੋਇਆ, ਠੀਕ ਹੈ ਜੀ। ਤੇ ਇਹ ਰਹਿਣੀ ਹੈ ਇਸ ਦਾ ਬਾਜੂ, ਇਸ ਤਰ੍ਹਾਂ ਦੇ ਨਾਲ ਬਾਜੂ ਦਾ ਪੈਟਰਨ ਹੈ, ਇਹ ਬਾਜੂ ਦਾ ਬਾਰਡਰ ਰਹੇਗਾ। ਜੇਕਰ ਤੁਸੀਂ ਚੀਜ਼ਾਂ ਨੂੰ ਘਟਾਉਣਾ ਚਾਹੁੰਦੇ ਹੋ, ਆਪਣੇ ਬਜਟ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਹੋ, ਤਾਂ ਤੁਸੀਂ ਇਹਨਾਂ ਦੋਨਾਂ ਦੇ ਵਿੱਚੋਂ ਇੱਕ ਬਾਰਡਰ ਰਖਵਾ ਸਕਦੇ ਹੋ, ਦੂਸਰਾ ਬਾਰਡਰ ਹਟਵਾ ਸਕਦੇ ਹੋ। ਐਂਡ then ਹੈ ਜੋ ਇਹ ਚੀਜ਼ ਹੈ ਸਾਈਡ ਸੀਨ ਦੇ ਨਾਲ ਜਾ ਰਹੀ ਐਮਬ੍ਰੋਇਡਰੀ ਹੈ, ਤੁਸੀਂ ਇਸ ਨੂੰ ਕੱਟ ਕਰਵਾ ਸਕਦੇ ਹੋ, ਇਹ ਵਾਲੀ ਐਮਬ੍ਰੋਇਡਰੀ ਜਸਟ ਲੈ ਸਕਦੇ ਹੋ। ਆਪਾਂ ਪਹਿਲਾਂ ਵੀ ਸੂਟ ਇਦਾਂ ਰੈਡੀ ਕੀਤਾ ਹੈ। ਨੈਕ ਡਿਜ਼ਾਈਨ ਤੁਸੀਂ ਸੇਮ ਰਖਵਾ ਸਕਦੇ ਹੋ, ਠੀਕ ਹੈ ਜੀ। ਔਰ ਸਲੀਵਸ ਹੈਗੀਆਂ ਜਿਹੜੀਆਂ, ਇਹਨਾਂ ਦਾ ਤੁਸੀਂ ਜਸਟ ਬਾਰਡਰ ਲੈ ਸਕਦੇ ਹੋ, ਅੱਗੇ ਇਹਨਾਂ ਨੂੰ ਹੈਵੀ ਨਾ ਕਰਵਾਓ ਅਗਰ ਤੁਸੀਂ ਇਹਨੂੰ ਘੱਟ ਰੇਂਜ ਦੇ ਵਿੱਚ ਰੈਡੀ ਕਰਵਾਉਣਾ ਚਾਹੁੰਦੇ ਹੋ, ਠੀਕ ਹੈ ਜੀ। ਹਾਂਜੀ, ਤੇ ਨੈਕਸਟ ਆਪਣਾ ਇਹ ਵਾਲਾ ਸੂਟ ਆਪਾਂ ਰੈਡੀ ਕੀਤਾ ਹੋਇਆ ਜਿਹੜਾ ਆਪਾਂ ਸ਼ਿਮਰ ਦੇ ਉੱਪਰ ਰੈਡੀ ਕੀਤਾ। ਇਹ ਸੂਟ ਅੱਗੇ ਵੀ ਆਪਾਂ ਅਲੱਗ-ਅਲੱਗ ਕਲਰਸ ਦੇ ਵਿੱਚ ਤੁਹਾਨੂੰ ਦਿਖਾ ਚੁੱਕੇ ਹਾਂ, ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਆ ਜਿਹੜਾ ਇਹਨਾਂ ਬਾਰਡਰ ਰਹਿੰਦਾ ਹੈ ਉੱਪਰ ਨੂੰ, ਇਹ ਕੁੜਤਾ ਸਟਾਈਲ ਜਾਂ ਆਪਾਂ ਕਹਿ ਸਕਦੇ ਹਾਂ ਅਚਕਨ ਸਟਾਈਲ ਹੈਗਾ ਜਿਹੜਾ, ਸੈਂਟਰ ਪੱਟੀ ਬਣਦੀ ਹੈ, ਫੁੱਲ ਹੈਵੀ ਲੁੱਕ ਆਉਂਦੀ ਹੈ ਜੀ ਸੂਟ ਦੀ। ਇਸ ਤਰ੍ਹਾਂ ਦੇ ਨਾਲ ਆ ਜਿਹੜਾ ਇਹਦਾ ਨੈਕ ਦਾ ਡਿਜ਼ਾਈਨ ਬਣਿਆ ਹੋਇਆ, ਦੇਖ ਸਕਦੇ ਹੋ। ਇਹ ਹੈਗਾ ਜੀ ਇਹਦੇ ਬਾਜੂ, ਬਾਜੂ ਵੀ ਜਿਹੜੀ ਪੂਰੀ ਹੈਵੀ ਰਹਿੰਦੀ ਹੈ। ਆਪਾਂ ਤੁਹਾਨੂੰ ਇਹ ਸੂਟ ਵਿਦ ਸਟਿਚਿੰਗ ਵੀ ਦਿਖਾਏ ਹੋਏ ਨੇ। ਸ਼ਿਮਰ ਦੀ ਸ਼ਰਟ ਰਹੇਗੀ ਜੀ, ਨਾਲ ਕਰੇਪ ਦੀ ਬਾਟਮ ਹੈ। ਇਹ ਵਾਲਾ ਹੈਗੀ ਹੈ ਜਿਹੜੀ ਬਾਟਮ ਐਂਡ ਐਮਬ੍ਰੋਇਡਰੀ ਹੈ ਜਿਹੜੀ ਬਾਟਮ ਤੇ ਜਾਏਗੀ। ਹਾਂਜੀ, ਤੇ ਨੈਕਸਟ ਇਹ ਵਾਲਾ ਸੂਟ ਆਪਾਂ ਰੈਡੀ ਕੀਤਾ ਬਲੈਕ ਨੈਚੁਰਲ ਕਰੇਪ ਦੇ ਉੱਪਰ, ਪਿਓਰ ਨੈਚੁਰਲ ਕਰੇਪ ਆਪਾਂ ਯੂਜ਼ ਕੀਤੀ ਹੈ, ਠੀਕ ਹੈ। ਇਹ ਹੈਗਾ ਘੇਰੇ ਦਾ ਡਿਜ਼ਾਈਨ, ਘੇਰੇ ਤੇ ਫੁੱਲ ਹੈਵੀ ਐਮਬ੍ਰੋਇਡਰੀ ਹੋਈ ਹੋਈ ਹੈ। ਸਾਰੇ ਦੇ ਵਿੱਚ ਆਪਾਂ ਇਸ ਤਰ੍ਹਾਂ ਦੇ ਨਾਲ ਸਪਰੈਡਿੰਗ ਕੀਤੀ ਹੋਈ ਹੈ, ਸੇਮ ਹੀ ਹੈ ਜੋ ਘੇਰੇ ਵਾਲੀ ਐਮਬ੍ਰੋਇਡਰੀ ਹੈ, ਉਹੀ ਆਪਾਂ ਬਾਜੂ ਤੇ ਲਈ ਹੋਈ ਹੈ। ਇਸ ਤਰ੍ਹਾਂ ਦੇ ਨਾਲ ਜਿਹੜੀ ਬਾਜੂ ਉਹ ਵੀ ਪੂਰੀ ਹੈਵੀ ਬਣ ਜਾਂਦੀ। ਸਟ੍ਰੇਟ ਬਾਟਮ ਰੱਖੀ ਹੋਈ ਹੈ ਇਸ ਦੇ ਨਾਲ ਆਪਾਂ। ਇਹ ਹੈਗੀ ਹੈ ਜਿਹੜੀ ਐਮਬ੍ਰੋਇਡਰੀ ਬਾਟਮ ਤੇ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਐਂਡ ਇਸ ਕਲਰ ਤੇ ਦੀ ਲੁੱਕ ਹੈਗੀ ਜਿਹੜੀ ਬਹੁਤ ਜ਼ਿਆਦਾ ਸੋਹਣੀ ਆਈ ਹੈ। ਤੁਸੀਂ ਕਿਸੇ ਵੀ ਕਲਰ ਤੇ ਕਿਸੇ ਵੀ ਸਟੱਫ ਤੇ ਬਣਵਾ ਸਕਦੇ ਹੋ। ਇਸ ਤਰ੍ਹਾਂ ਦੇ ਨਾਲ ਆਪਾਂ ਲੇਸ ਲਗਾ ਕੇ ਕੀਤੀ ਹੈ ਦੁਪੱਟੇ ਦੀ ਫਿਨਿਸ਼ਿੰਗ। ਹਾਂਜੀ, ਤੇ ਨੈਕਸਟ ਹੈਗਾ ਇਹ ਵਾਲਾ ਆਪਣਾ ਸੂਟ, ਇਹ ਆਪਾਂ ਪੈਂਟ ਸੂਟ ਬਣਾਇਆ। ਹਾਂਜੀ, ਪੈਂਟ ਬਣਾ ਕੇ ਆਪਾਂ ਇਸ ਤੇ ਪਿੰਟੈਕਸ ਪਾਏ ਹੋਏ ਨੇ। ਇਸ ਤਰ੍ਹਾਂ ਦੇ ਨਾਲ ਤੁਹਾਡੀ ਸਲਵਾਰ ਤੇ ਵੀ ਪੈ ਸਕਦੇ ਨੇ, ਪੈਂਟ ਤੇ ਵੀ। ਹਾਂਜੀ, ਤੇ ਇਹ ਆਪਾਂ ਇਸ ਸੂਟ ਤੇ ਐਮਬ੍ਰੋਇਡਰੀ ਕੀਤੀ ਹੋਈ ਹੈ। ਇਸ ਤਰ੍ਹਾਂ ਦੇ ਨਾਲ ਬਾਟਮ ਦੇ ਨਾਲ ਦੇ ਸਟੱਫ ਦਾ ਆਪਾਂ ਪੈਚ ਲਗਾਇਆ ਹੋਇਆ ਤੇ ਇਹ ਵਾਲੀ ਆਪਾਂ ਡਿਜ਼ਾਈਨਿੰਗ ਕੀਤੀ ਹੋਈ ਹੈ ਨੈਕ ਦੇ ਰਾਉਂਡ। ਠੀਕ ਹੈ ਜੀ, ਬਾਜੂ ਤੇ ਆਪਾਂ ਜਿਹੜਾ ਵਿਦਆਊਟ ਪੈਚ ਕੰਮ ਕੀਤਾ ਹੋਇਆ। ਪਿਓਰ ਦਾ ਆਪਾਂ ਇਸ ਦੇ ਨਾਲ ਦੁਪੱਟਾ ਲਗਾਇਆ ਹੋਇਆ ਐਂਡ ਦੁਪੱਟੇ ਦੀ ਆਪਾਂ ਲੇਸ ਦੇ ਨਾਲ ਜਿਹੜੀ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਵਾਲਾ ਡਿਜ਼ਾਈਨ ਆ ਤੁਸੀਂ ਪਲੇਨ ਸਟੱਫ ਤੇ ਵੀ ਬਣਵਾ ਸਕਦੇ ਹੋ, ਕਿਸੇ ਵੀ ਪ੍ਰਿੰਟ ਤੇ ਬਣਵਾ ਸਕਦੇ ਹੋ। ਹਾਂਜੀ, ਨੈਕਸਟ ਆਪਣਾ ਇਹ ਵਾਲਾ ਸੂਟ ਆ ਜਿਹੜਾ ਆਪਾਂ ਪਿਓਰ ਤੇ ਬਣਾਇਆ ਹੋਇਆ। ਠੀਕ ਹੈ, ਪਿਓਰ ਕਰੇਪ ਦੀ ਹੈਗੀ ਜਿਹੜੀ ਆਪਾਂ ਪੈਂਟ ਲਗਾਈ ਹੋਈ ਹੈ। ਇਸ ਤਰ੍ਹਾਂ ਦੇ ਨਾਲ ਬਾਟਮ ਦਾ ਕੰਮ ਹੈ ਪੈਂਟ ਦਾ। ਤੁਸੀਂ ਇਹ ਸੇਮ ਐਮਬ੍ਰੋਇਡਰੀ ਹੈਗੀ ਜਿਹੜੀ ਆਪਣੀ ਸਲਵਾਰ ਤੇ ਵੀ ਕਰਵਾ ਸਕਦੇ ਹੋ। ਇਹ ਹੈਗਾ ਜੀ ਪਿਓਰ ਟਿਸ਼ੂ ਕ੍ਰਸ਼ ਦਾ ਸੂਟ ਸ਼ਰਟ। ਇਸ ਤਰ੍ਹਾਂ ਦੇ ਨਾਲ ਪੈਨਲਸ ਜਾ ਰਹੇ ਨੇ, ਸੈਂਟਰ ਪੈਨਲਸ ਬਣੇ ਹੋਏ ਨੇ। ਵੀ ਸ਼ੇਪ ਦੇ ਵਿੱਚ ਹੈ ਜਿਹੜਾ ਨੈਕ ਬਣਿਆ ਹੋਇਆ ਤੇ ਇਹ ਵਾਲੀ ਡਿਜ਼ਾਈਨਿੰਗ ਹੈਗੀ ਹੈ ਜਿਹੜੀ ਇਹ ਰਹਿਣੀ ਹੈ ਬਾਜੂ ਤੇ। ਬੈਲ ਸ਼ੇਪ ਹੈਗੀ ਹੈ ਜਿਹੜੀ ਆਪਾਂ ਬਾਜੂ ਬਣਾਈ ਹੋਈ ਹੈ। ਠੀਕ ਹੈ ਜੀ, ਤੇ ਇਸ ਤਰ੍ਹਾਂ ਦੇ ਨਾਲ ਆਪਾਂ ਦੁਪੱਟੇ ਦੀ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ, ਪਿਓਰ ਦਾ ਦੁਪੱਟਾ ਲਗਾਇਆ ਹੋਇਆ।